ਦੋਸਤੋ ਸਤਿ ਸ਼੍ਰੀ ਅਕਾਲ। ਸੋ ਮੈਂ ਵੀਡੀਓ ਬਣਾ ਰਿਹਾ ਵੀਰੇ ਦੀ, ਇਹਨਾਂ ਦੇ ਬਹੁਤ ਜ਼ਿਆਦਾ ਸਵਾਲ ਸੀਗੇ। ਸੋ ਵੀਰੇ ਨੇ ਕਿਹਾ ਵੀ ਅਸੀਂ ਦਾੜੀ ਕਟਾਉਣੀ ਵੀ ਨਹੀਂ ਤੇ ਅਸੀਂ ਦਾੜੀ ਬਣਾਉਣੀ ਹੈ ਤੇ ਐਸੀ ਬਣਾਉਣੀ ਹੈ ਵੀ ਸਾਡੀ ਮਰਜ਼ੀ ਮੁਤਾਬਕ। ਸੋ ਆਪਾਂ ਵੀਰੇ ਦੀ ਦਾੜੀ ਕਰਲੀ ਕੀਤੀ ਹੈ ਤੇ ਕਰਲੀ ਕਰਨ ਤੋਂ ਬਾਅਦ ਕੁਝ ਜਿਹੜੇ ਸਵਾਲ ਨੇ ਉਹ ਤੁਹਾਡੇ ਵੀ ਹੋ ਸਕਦੇ ਨੇ, ਕਿਉਂਕਿ ਜੇਕਰ ਤੁਸੀਂ ਦਾੜੀ ਕਰਲੀ ਕਰਾਉਣਾ ਚਾਹੁੰਦੇ ਤਾਂ ਸਾਡੇ ਸ਼ਹਿਰ mister Hero Barber salon Udham Singh ਦਾ ਸ਼ਹਿਰ ਸੁਨਾਮ ਦੇ ਵਿੱਚ ਪਹੁੰਚੋ ਤੇ ਦਾੜੀ ਨੂੰ ਕਰਲੀ ਕਰਾ ਸਕਦੇ ਹੋ। ਸੋ ਹਾਂ, ਇਸ ਤੋਂ ਬਾਅਦ ਦਾ ਸਵਾਲ ਇਹ ਹੈ ਵੀ ਵੀਰੇ ਦੇ ਕੀ ਸਵਾਲ ਸੀ, ਮੈਂ ਉਹ ਤੁਹਾਡੇ ਨਾਲ ਸਾਂਝੇ ਕਰਾਂਗਾ। ਸਾਂਝੇ ਤੋਂ ਭਾਵ ਇਹ ਹੈ ਵੀ ਜਿਹੜੇ ਸਵਾਲ ਵੀਰੇ ਦੇ ਨੇ ਉਹ ਤੁਹਾਡੇ ਵੀ ਹੋ ਸਕਦੇ ਨੇ। ਜੇਕਰ ਤੁਹਾਡੇ ਸਵਾਲ ਨੇ ਉਹਨਾਂ ਦਾ ਹੱਲ ਚਾਹੁੰਦੇ ਹੋ ਤਾਂ ਸਾਡੇ ਕੋਲੇ ਦਾੜੀ ਕਰਲੀ ਕਰਾਉਣ ਵਾਸਤੇ ਆ ਸਕਦੇ ਹੋ। ਤੇ ਸਾਡਾ ਚੈਨਲ ਸਬਸਕ੍ਰਾਈਬ ਕਰ ਲਓ। ਸਬਸਕ੍ਰਾਈਬ ਕਰਨ ਤੋਂ ਬਾਅਦ ਇੱਕ ਮਿੱਠਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ, ਕਿਉਂਕਿ ਉਹਦੇ ਨਾਲ ਸਾਨੂੰ ਕੌਨਫੀਡੈਂਸ ਬਣਦਾ ਤੇ ਅਸੀਂ ਹਰ ਰੋਜ਼ ਨਵਾਂ ਪਰਿਵਰਤਨ ਕਰਦੇ ਹਾਂ, ਜਿਹੜਾ ਕੰਮ ਕਰਨ ਦਾ ਜਜ਼ਬਾ ਵੱਧਦਾ। ਸੋ ਉਹਦੇ ਬਾਅਦ ਅਸੀਂ ਵੀਰੇ ਨਾਲ ਗੱਲ ਕਰਾਂਗੇ ਤੇ ਵੀਰ ਜੀ ਆਏ ਨੇ ਤੇ ਵੀਰੇ ਤੁਹਾਡੀ ਦਾੜੀ ਆਪਾਂ ਬੰਨ੍ਹ ਚੁੱਕੇ ਹਾਂ। ਬੰਨ੍ਹਣ ਤੋਂ ਬਾਅਦ ਜਿਵੇਂ ਜਿਵੇਂ ਤੁਹਾਡੇ ਸਵਾਲ ਸੀਗੇ ਉਹਨਾਂ ਦੇ ਅਕੋਰਡਿੰਗ ਆਪਾਂ ਦਾੜੀ ਤੁਹਾਡੀ ਖੂਬਸੂਰਤ ਬਣਾਈ ਹੈ। ਸੋ ਤੁਸੀਂ ਇਹ ਸ਼ਾਰਟ ਦੇਖ ਰਹੇ ਹੋ ਜੋ ਮੈਂ ਤੁਹਾਨੂੰ ਸਕਰੀਨ ਤੇ ਵੀ ਦਿਖਾਉਣਾ ਵੀ ਇਹਨਾਂ ਦੀ ਦਾੜੀ ਕੀ ਸੀ ਤੇ ਸਵਾਲ ਕੀ ਸੀ। ਸਵਾਲ ਵੀਰ ਜੀ ਤੁਹਾਡਾ ਸੀਗਾ ਵੀ ਤੁਸੀਂ ਨੇ ਦਾੜੀ ਇੱਥੋਂ ਲੰਬੀ ਰੱਖਣੀ ਹੈ ਤੇ ਆਪਾਂ ਬਿਲਕੁਲ ਕਟਵਾਣੀ ਨਹੀਂ, ਤੇ ਦਾੜੀ ਆ ਜਿਹੜੀਆਂ ਬਿਲਕੁਲ ਸ਼ੇਪ ਦੇ ਵਿੱਚ ਤੁਹਾਡੀ ਦਾੜੀ ਆ ਚੁੱਕੀ ਹੈ ਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂ।
ਤੇ ਇਸ ਤੋਂ ਬਾਅਦ ਮੈਂ ਤੁਹਾਨੂੰ ਪੁੱਛਾਂਗਾ ਵੀ ਦਾੜੀ ਹੁਣ ਦੱਸੋ ਵੀ ਜੇ ਉਹ ਤੁਸੀਂ ਨੇ ਦਿਲੋਂ ਦਿਮਾਗ ਦੇ ਵਿੱਚ ਸਵਾਲ ਸੀਗਾ ਤੁਹਾਡਾ ਵੀ ਮੈਂ ਦਾੜੀ ਇੱਦਾਂ ਦੀ ਬਣਾਉਣਾ ਚਾਹੁੰਦਾ, ਉਹ ਬਣ ਗਈ ਹੈ?
ਹਾਂਜੀ ਹਾਂ, ਬਿਲਕੁਲ ਪਰਫੈਕਟ।
ਓਕੇ, ਪਰਫੈਕਟ ਬਣੀ ਹੈ।
ਹਾਂਜੀ ਹਾਂ, ਅਸੀਂ ਦਾੜੀ ਕਟਵਾਉਣਾ ਵੀ ਨਹੀਂ ਚਾਹੁੰਦੇ ਸੀ, ਕੈਂਚੀ ਨਹੀਂ ਲਵਾਈ ਜੀ, ਇੱਦਾਂ ਹੀ ਕਰਵਾਈ ਹੈ, ਸ਼ੇਪ ਪੂਰੀ ਵਧੀਆ ਬਣੀ ਜੀ, ਟੋਪ ਐਨ ਫਸਟ class.
ਤੇ okay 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 okay.
ਹਾਂਜੀ।
ਤੇ ਤੁਸੀਂ ਹੁਣ ਮਤਲਬ ਮੈਂ ਇਹੀ ਕਹੂੰਗਾ ਵੀ ਤੁਸੀਂ ਖੁਸ਼ ਹੋ ਹੁਣ ਕੌਨਫੀਡੈਂਟਲੀ, ਤੇ ਸਾਡੇ ਵੱਲੋਂ ਬੈਸਟ ਵਿਸ਼ੇਸ।
ਹਾਂਜੀ ਹਾਂਜੀ ਹਾਂ, ਬਹੁਤ ਖੁਸ਼।
ਤੁਹਾਡਾ ਜਿਹੜਾ ਆਉਣ ਵਾਲਾ ਪ੍ਰੋਗਰਾਮ ਆ, ਤੁਸੀਂ ਦੱਸਿਆ ਸੀ, ਆਪਾਂ ਵੀਡੀਓ ਵਿੱਚ ਨਹੀਂ ਦੱਸਾਂਗੇ, ਬਟ ਇੰਨਾ ਕੁ ਵੀ ਵਧੀਆ ਇੰਜੋਏ ਕਰੋ।
ਹਾਂਜੀ ਹਾਂ ਹਾਂਜੀ। ਹਾਂਜੀ। ਹਾਂਜੀ ਹਾਂ, ਬਹੁਤ ਵਧੀਆ ਬਣੀ।
ਤੇ ਸਵੇਰੇ ਸਵੇਰੇ, ਹਾਂਜੀ, ਸਵੇਰੇ ਸਵੇਰੇ ਤੁਸੀਂ ਦਾੜੀ ਨੂੰ ਰੋਜ਼ ਧੋਵੋ, ਆਇਲਿੰਗ ਕਰੋ, ਨੋ ਪ੍ਰੋਬਲਮ, ਪਰ ਮੋਟਾ ਕੰਘਾ ਯੂਜ਼ ਕਰਿਓ।
ਠੀਕ ਹੈ।
ਜਿੰਨਾ ਘੱਟ ਕੰਘਾ ਯੂਜ਼ ਕਰੋਗੇ ਤੁਸੀਂ, ਉਨੀ ਦਾੜੀ ਤੁਹਾਡੀ ਬਹੁਤ ਪਿਆਰੀ ਤੇ ਘੈਂਟ ਬਣੀ ਰਹੂਗੀ ਤੇ ਦੇਰ ਤੱਕ ਚੱਲੂਗੀ।
ਠੀਕ।
ਤੁਹਾਡਾ ਇਹ ਵੀ ਸਵਾਲ ਸੀ ਵੀ ਚੱਲੂ ਕਿੰਨੀ ਦੇਰ।
ਠੀਕ ਹੈ ਸਰ। ਹਾਂਜੀ।
ਤੁਹਾਡੀ ਦਾੜੀ ਜੇ ਤੁਸੀਂ ਸੰਭਾਲ ਰੱਖੋਗੇ, ਮੈਂ ਉਮੀਦ ਕਰਦਾ ਤਿੰਨ ਤੋਂ ਚਾਰ ਮਹੀਨੇ ਤੁਹਾਡੀ ਦਾੜੀ ਕੱਢ ਜਾਊਗੀ ਜੇ ਇਸ ਤਰੀਕੇ ਨਾਲ ਤੁਸੀਂ ਇਹਨੂੰ ਬਣਾਉਂਦੇ ਰਹੇ।
ਠੀਕ।
ਠੀਕ ਹੈ ਜੀ। ਹੋਰ ਤੁਹਾਡਾ ਸਵਾਲ ਹੈਗਾ ਤੁਸੀਂ ਉਹ ਮੈਨੂੰ ਕਰ ਸਕਦੇ ਹੋ, ਆਪਾਂ ਉਹਦਾ ਜਵਾਬ ਦੇਵਾਂਗੇ।
ਬਸ ਸਰ ਓਕੇ, ਬਸ ਇਹੀ ਸੀ, ਆਪਣੀ ਸ਼ੇਪ ਵਧੀਆ ਆ ਜਾਏ ਜੋ ਆਪਾਂ ਨੇ, ਵਧੀਆ ਖੁਸ਼ ਹਾਂ ਜੀ ਆਪਾਂ।
ਓਕੇ, ਠੀਕ ਹੈ, ਖੁਸ਼ ਹੋ ਤੁਸੀਂ?
ਹਾਂ ਹਾਂਜੀ। ਹਾਂਜੀ ਹਾਂ।
ਠੀਕ ਹੈ ਦੋਸਤੋ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।
ਠੀਕ, thank you.
ਹਾਂਜੀ ਹਾਂਜੀ, ਸ਼ੁਕਰੀਆ ਤੁਹਾਡੇ ਪਿਆਰ ਦਾ। ਤੇ ਇੱਕ ਵਾਰ ਇਹ ਮੈਸੇਜ ਜ਼ਰੂਰ ਦਿਓ ਤੁਹਾਡੇ ਲਿੰਕ ਦੇ ਵਿੱਚ, ਤੁਹਾਡੇ ਦੋਸਤ ਤੁਹਾਡੀ ਵੀਡੀਓ ਦੇਖਣਗੇ ਵੀ ਤੁਹਾਡੀ ਜਿਹੜੀ ਦਾੜੀ ਕਰਲੀ ਹੈ ਤੇ ਉਹ ਕਿੱਥੋਂ ਕਰਾਉਣੀ ਚਾਹੀਦੀ ਹੈ।
ਆਪਣੇ ਇੱਥੇ ਸੁਨਾਮ ਐਡਰੈਸ ਹੈ ਜੀ, Mr Hero Barber ਵਾਲਿਆਂ ਤੋਂ ਆਓ ਜੀ, ਸਾਰਾ ਸਟਾਫ ਵੀ ਬਹੁਤ ਵਧੀਆ ਜੀ, ਵਧੀਆ ਪਿਆਰ ਨਾਲ ਬੋਲਦੇ ਨੇ ਜੀ, ਇੱਥੋਂ ਆਓ, ਓਕੇ ਹੋ ਕੰਮ ਬਿਲਕੁਲ।
ਹਾਂਜੀ, ਓਕੇ, Thank you ਤੁਹਾਡੇ ਪਿਆਰ ਦਾ। ਤਾਂ ਠੀਕ ਹੈ ਦੋਸਤੋ, ਇਹਨਾਂ ਦਾ ਵੀ thank you, ਇਹ ਵੀ ਬਹੁਤ ਵਧੀਆ ਇਨਸਾਨ ਨੇ। ਜਦੋਂ ਆਏ ਮੈਨੂੰ ਵਧੀਆ ਲੱਗਿਆ ਤਾਂ ਮੈਂ ਇਹਨਾਂ ਨੂੰ ਬਹੁਤ ਢੰਗ ਨਾਲ ਟਰੀਟ ਕੀਤਾ। ਸੋ ਮੇਰੀ ਜਿਹੜੀ ਕੋਸ਼ਿਸ਼ ਸੀ ਉਹ ਰੰਗ ਲਿਆਈ ਤੇ ਇਹਨਾਂ ਦੀ ਦਾੜੀ ਤੇ ਇਹਨਾਂ ਦਾ ਫੇਸ ਬਹੁਤ ਖੂਬਸੂਰਤ ਬਣਾਤਾ ਸੀ ਨੇ। ਸੋ ਤੁਸੀਂ ਵੀ ਇਸ ਚੀਜ਼ ਨੂੰ ਫਾਇਦਾ ਉਠਾਉਣਾ ਚਾਹੁੰਦੇ ਹੋ, ਆਪਣੇ ਫੇਸ ਨੂੰ ਤੇ ਇੰਟਰੈਕਟਿਵ ਕਰਨਾ ਚਾਹੁੰਦੇ ਹੋ, ਆਪਣੀ ਲੁੱਕ ਨੂੰ ਬਹੁਤ ਬਿਹਤਰੀਨ ਬਣਾਉਣਾ ਚਾਹੁੰਦੇ ਹੋ, ਤਾਂ ਤੁਸੀਂ ਸਾਡੇ ਕੋਲ ਵਿਜ਼ਿਟ ਕਰ ਸਕਦੇ ਹੋ। ਠੀਕ ਹੈ ਜੀ, ਇੰਨਾ ਕੁਝ ਕਹਿੰਦੇ ਹੋਏ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।
ਸਤਿ ਸ਼੍ਰੀ ਅਕਾਲ।